ਲਵਲੀ ਵੀ ਖਰੇ ਬਾਹਰ ਨੂੰ ਚਲ ਗਿਆ ਵਾ। ਕੱਲੀ ਇੱਥੇ ਕਰਾਂ ਵੀ ਮੈਂ ਕੀ? ਇਹਨੂੰ ਮੈਂ ਕਿਹਾ ਸੀ ਮੈਨੂੰ ਜਾਣ ਦੇ ਪਿੰਡ ਨੂੰ, ਇੱਕ ਦੋ ਦਿਨ ਰਹਿ ਪਾ, ਇੱਕ ਦੋ ਦਿਨ ਰਹਿ ਪਾ। ਉਹ ਤਾਂ ਆਪਣਾ ਕੰਮ ਕਰਨ ਡਈ ਆ, ਹੈ ਨਹੀਂ ਇੱਥੇ ਕੋਈ ਚੰਗਾ ਲੱਗਣ ਨਹੀਂ ਡਿਆ। ਅੱਗੇ ਮਾਤਾ ਹੁੰਦੀ ਸੀ ਉਹਦੇ ਲਾਗੇ ਬਹਿ ਜਾਈਦਾ ਸੀ। ਕੱਲੀ ਹੁਣ ਕਰਾਂ ਵੀ ਮੈਂ ਕੀ?
ਭੈਣ ਕੀ ਬੈਠੀ ਸੋਚਣ ਡਈ ਆ?
ਸੋਚਣਾ ਸਾਚਣਾ ਲਵਲੀ ਮੈਂ ਕੀ ਆ, ਸੋਚ ਇੱਕੋ ਹੀ ਆ ਕਿ ਅੱਗੇ ਕਿੱਡੀ ਵਧੀਆ ਰੌਣਕ ਲੱਗੀ ਹੁੰਦੀ ਸੀ, ਗੱਲਾਂ ਬਾਤਾਂ ਕਰਦੇ ਰਹੀਦਾ ਸੀ।
ਹੂੰ।
ਹੁਣ ਰੁਪਿੰਦਰ ਆਪਣੇ ਕੰਮੀ ਲੱਗੀ ਆ, ਮੈਂ ਇੱਥੇ ਬੈਠੀ ਆ ਚੁੱਪ ਕਰਕੇ।
ਓਏ ਆਹੋ। ਓਏ ਆਹੋ, ਉਹ ਤੇ ਹੈ ਹੀ ਆ, ਜਦੋਂ ਜੀ ਚੱਲ ਜੇ ਨਾ ਘਰ ਚੋਂ ਤੇ ਰੌਣਕ ਤੇ ਨਾਲ ਹੀ ਚੱਲ ਜਾਂਦੀ ਹੈ।
ਸਹੀ ਗੱਲ ਵਾ, ਨਿੱਕੀਆਂ ਨਿੱਕੀਆਂ ਗੱਲਾਂ ਚੱਲ ਕਰਦੀ ਰਹਿੰਦੀ ਹੁੰਦੀ ਸੀਗੀ। ਮੈਂ ਤਾਂ ਹੀ ਤੈਨੂੰ ਕਹਿਣ ਡਈ ਆ ਵੀ ਮੈਨੂੰ ਜਾ ਲੈਣ ਦੇ, ਮੈਂ ਵੀ ਪਿੰਡ ਨੂੰ ਜਾਵਾਂ, ਮੈਂ ਇੱਥੇ ਬਹਿ ਕੇ ਕੀ ਕਰਨਾ ਵਾ ਹੁਣ।
ਚੱਲ ਕੋਈ ਗੱਲ ਨਹੀਂ, ਸ਼ਾਮਾਂ ਜੀ ਨੂੰ ਚੱਲ ਜੀ ਫਿਰ ਜਾਣਾ ਵਾ ਤੇ।
ਆਹੋ, ਮੇਰਾ ਇਰਾਦਾ ਸੀ ਵੀ ਚੱਲ ਆਹ ਧੁੱਪ ਤੇ ਏਦਾਂ ਹੀ ਆ, ਮੈਂ ਵੀ ਜਾ ਕੇ ਵੇਖਾਂ ਕੰਮ ਕਾਰ ਕਰਨ ਵਾਲਾ ਵਾ, ਬੰਬੀ ਤੇ ਚਲ ਜਾਂਦੇ ਹੋਣੇ ਆ ਤੇ ਘਰ ਵੀ ਖਾਲੀ।
ਹੁਣ ਤੇ ਧੁੱਪ ਬੜੀ ਆ। ਓਏ ਆਹੋ, ਵੀ ਝੋਨਾ ਝਾਨਾ ਲੱਗਣ ਡਿਆ ਉਧਰ ਵੀ ਤੇ।
ਆਹੋ।
ਕੋਈ ਗੱਲ ਨਹੀਂ, ਸ਼ਾਮਾਂ ਨੂੰ ਚੱਲ ਜਿਓ ਤੁਸੀਂ, ਮੈਂ ਗਾਂਹ ਕਰ ਆਊਂਗਾ ਤੁਹਾਨੂੰ।
ਚੱਲ ਠੀਕ ਆ।
ਆਹੋ।
ਤੇ ਬਾਹਰ ਦਾ ਹੋ ਗਿਆ ਤੇਰਾ ਕੰਮ ਸਾਰਾ?
ਬਾਹਰ ਦਾ ਤੇ ਮੁੱਕ ਹੀ ਗਿਆ ਵਾ, ਰਹਿ ਗਿਆ ਕਿੱਲਾ ਇੱਕ।
ਅੱਛਾ।
ਆਹ ਤੇ ਉਹ ਕਹਿਣ ਡੇ ਵੀ ਕਿਸੇ ਦਾ ਲਾਉਣਾ ਵਾ ਅਸੀਂ ਦੋ ਕੁ ਕਿੱਲੇ, ਤੇ ਉਹ ਲਾ ਕੇ ਤੇ ਫਿਰ ਲਾ ਦਾਂਗੇ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਚੱਲ ਵਧੀਆ ਵਾ ਕੇ।
ਆਹੋ, ਉਹ ਰਾਹ ਦੇ ਉੱਤੇ ਹੀ ਆ, ਕੋਈ ਨਹੀਂ ਕਰ ਦਾਂਗੇ ਬਾਅਦ ਚੋਂ।
ਤੇ ਖਾ ਲੈਣੀ ਰੋਟੀ ਤੂੰ?
ਖਾ ਲੈਂਦੇ ਆ, ਕੋਈ ਨਹੀਂ, ਉਹਨਾਂ ਨੂੰ ਹੋ ਕੇ ਆਇਆ ਮੈਂ।
ਅੱਛਾ ਅੱਛਾ।
ਆਹੋ।
ਖਾ ਲਾ, ਦਿਨ ਵਾਵਾ ਆ ਗਿਆ ਵਾ, ਭੁੱਖ ਲੱਗੀ ਹੋਣੀ ਆ।
ਕੋਈ ਗੱਲ ਨਹੀਂ, ਖਾ ਲੈਂਦੇ ਆ।
ਮੈਂ ਪਕਾ ਲਈ ਰੁਪਿੰਦਰ ਨੇ।
ਆਇਆ ਉਹਦਾ ਪਿੰਡੋਂ ਫੋਨ?
ਆਹ ਪਿੰਡੋਂ ਆਇਆ ਵਾ, ਠੀਕ ਠਾਕ ਆ, ਵਧੀਆ।
ਅੱਛਾ ਅੱਛਾ। ਚੱਲ ਕਹਿ ਦੇਣਾ ਇਹਨਾਂ ਨੂੰ ਵੀ ਸ਼ਾਮਾਂ ਨੂੰ ਆ ਜਾਂਦੀ, ਕੋਈ ਗੱਲ ਨਹੀਂ।
ਆਹੋ ਕਿਹਾ ਸੀ ਮੈਂ, ਸਗੋਂ ਕਹਿਣ ਡਏ ਆ ਜਾ ਹੁਣ।
ਆਹੋ। ਉਹ ਯਾਰ ਰੋਟੀ ਪਾਣੀ ਦਾ ਵੀ ਔਖਾ ਹੀ ਆ ਫਿਰ, ਕੀ ਕਰਨਾ ਹੁਣ ਉਹਨਾਂ ਨੇ ਆਪਣੇ ਘਰ ਕਰਨਾ ਹੁੰਦਾ ਕਿ ਜਾਂ ਹੁਣ ਇਹਨਾਂ ਨੂੰ ਪਕਾ ਕੇ ਦੇਣੀ।
ਆਹ ਤਾਂ ਕਰਕੇ ਹੀ ਕਿ। ਹੂੰ। ਤੇ ਏਦਾਂ ਕਰ ਹਾਂ, ਤੇ ਉਹ ਫੜ ਚਾਬੀ ਤੇ ਵੇਖ ਲਾ ਵੀ ਮੰਮੀ ਦੀ ਅਲਮਾਰੀ 'ਚ ਕੀ ਕੀ ਆ।
ਹਾਂਜੀ। ਉਹ ਚੱਲ ਕੋਈ ਗੱਲ ਨਹੀਂ, ਵੇਖ ਲਾਂਗੇ ਬਾਅਦ ਚ।
ਨਹੀਂ ਵੇਖਣਾ ਤੇ ਹੈ ਹੀ ਆ, ਚੱਲ ਮੈਂ ਤੇਰੇ ਨਾਲ ਜਾਨੀ ਆ ਤੇ ਵੇਖ ਲਓ, ਫੇਰ ਕੱਲ ਨੂੰ ਕੋਈ ਗੱਲਬਾਤ ਹੋਊਗੀ।
ਹੂੰ। ਚੱਲ ਰੁਪਿੰਦਰ ਨੂੰ ਵੀ ਲੈ ਜਾਂਦੇ ਫਿਰ ਨਾਲ ਹੀ।
ਰੁਪਿੰਦਰ ਨੇ ਕੀ ਕਰਨਾ ਵਾ, ਤੂੰ ਹੀ ਵੇਖ ਲਾ, ਤੇਰੇ ਤੇ ਨਾ ਉਹਨੂੰ ਯਕੀਨ ਹੋਊਗਾ।
ਹੂੰ। ਚੱਲ ਕੋਈ ਗੱਲ ਨਹੀਂ, ਆ ਜਾਓ ਫਿਰ ਵੇਖ ਲੈਂਦੇ ਹਾਂ।
ਚੱਲ ਆ ਜਾ ਲਵਲੀ।
ਕੱਪੜੇ ਕੁਪੜੇ ਹੋਣੇ ਆ, ਹੋਰ ਇੱਥੇ ਕੀ ਹੋਣਾ।
ਚੱਲ ਤੁਹਾਨੂੰ ਵੀ ਪਤਾ ਲੱਗ ਜਾਊਗਾ ਵੀ ਵਿੱਚ ਕੀ ਆ ਤੇ ਕੀ ਨਹੀਂ ਹੈਗਾ।
ਉਹ ਆਹੋ, ਚੱਲ ਵੇਖ ਲਓ ਖੋਲ ਕੇ ਫਿਰ।
ਛੱਡ ਦੋ ਜੀ ਨੂੰ। ਮੈਨੂੰ ਦਵਾਈ ਤੁਸੀਂ ਕਿਸੇ ਨੇ ਮਾਰੀ ਨਹੀਂ ਆ।
ਉਹ ਚੱਲ ਖੋਲ ਲਾਂਦੇ ਉਹਨੂੰ, ਉਹ ਖੋਲ ਲਾਂਦੇ ਉਹਨੂੰ।
ਤੇ ਨਹੀਂ, ਮੈਨੂੰ ਫਰਜ਼ ਨਹੀਂ ਬਣਦਾ ਆਵਾਜ਼ ਮਾਰਨ ਦਾ ਕਿ ਅਸੀਂ ਅਲਮਾਰੀ ਫੋਲਣ ਲੱਗੇ ਆ, ਰੁਪਿੰਦਰ ਤੂੰ ਵੀ ਲਾਗੇ ਆ।
ਉਹ ਚੱਲ ਨਾਲ ਮੈਨੂੰ ਲੈ ਹੀ ਆਈ ਆ, ਉਹ ਕਿਹੜੀ ਇਕੱਲੀ ਆਈ ਆ ਵਿਚਾਰੀ।
ਰੁਪਿੰਦਰ, ਮੈਂ ਵਿੱਚੋਂ ਕੀ ਕੱਢਣਾ ਸੀ? ਲਵਲੀ ਨੂੰ ਤਾਂ ਮੈਂ ਤਾਂ ਹੀ ਲੈ ਕੇ ਆਈ ਆ ਵੀ ਵੇਖ ਲਾ ਵੀ ਵਿੱਚ ਕੀ ਹੈਗਾ ਤੇ ਕੀ ਨਹੀਂ, ਕੱਲ ਨੂੰ ਮੇਰੇ ਸਿਰ ਤੇ ਕੋਈ ਗੱਲ ਨਾ ਆਵੇ। ਮੈਂ ਇੱਥੋਂ ਕੀ ਖੜਨਾ ਵਾ?
ਤੇ ਕੋਈ ਨਹੀਂ ਦੀਦੀ, ਜੋ ਵੀ ਹੋਊਗਾ ਅਲਮਾਰੀ ਦੇ ਵਿੱਚ ਹੀ ਹੋਣਾ ਵਾ। ਜ਼ਰੂਰੀ ਹੁਣੇ ਫੋਲਣਾ ਸੀ? ਹਲੇ ਮਹੀਨਾ ਰੁਕ ਜਾਂਦੇ, ਫਿਰ ਆ ਕੇ ਵੇਖ ਲੈਂਦੇ।
ਉਹ ਚੱਲ ਦੇ ਚਾਬੀ ਗਾਂ ਖੋਲ ਲੈਨੇ ਆ। ਚੱਲ ਆ ਹੀ ਗਈ ਆ ਤੂੰ, ਤੇਰੇ ਹੁੰਦਿਆਂ ਖੋਲ ਲੈਨੇ ਆ।
ਦੱਸ, ਲੋਕੀ ਹਲੇ ਬਾਹਰ ਹਿਰਖ ਨੂੰ ਤੁਰੇ ਆਉਂਦੇ ਆ ਤੇ ਤੁਸੀਂ ਅਲਮਾਰੀਆਂ ਫੋਲੀ ਜਾਓ। ਕਿੰਨੇ ਕੁ ਦਿਨ ਹੋ ਗਏ ਆ ਹਲੇ?
ਉਹ ਭੈਣ ਕਹਿਣ ਡਈ ਸੀ ਮੈਂ ਜਾਣਾ ਵਾ, ਤੇ ਚੱਲ ਵੇਖ ਲੈਨੇ ਆ।
ਉਹ ਮੈਨੂੰ ਨਹੀਂ ਪਤਾ ਵੀ ਕਿਹਦਾ ਕਰਕੇ ਭੈਣ ਇੱਥੇ ਬੈਠੀ ਆ। ਇਹ ਤਾਂ ਬੈਠੀ ਹੋਣੀ ਵੀ ਚੱਲ ਜਿਹੜਾ ਕੋਈ ਸਮਾਨ ਮਿਲਦਾ ਲੈ ਕੇ ਤੇ ਮੈਂ ਜਾਊਂਗੀ।
ਯਾਰ ਰੁਪਿੰਦਰ ਚੁੱਪ ਕਰ ਜਾ ਹੁਣ, ਜ਼ਿਆਦਾ ਨਾ ਬੋਲੀ ਜਾ ਐਵੇਂ।
ਮੈਂ ਉਹ ਕੰਮ ਨਹੀਂ ਹੁਣ ਹੋਣ ਦੇਣੇ, ਠੀਕ ਆ ਨਾ?
ਮੈਂ ਭੈਣ ਤੈਨੂੰ ਕਿਹਾ ਸੀ ਨਾ ਕਿ ਇਹਨੂੰ ਨਾਲ ਲੈ ਜਾਈਏ।
ਚੱਲ ਲਵਲੀ, ਤੁਹਾਡਾ ਦੋਵਾਂ ਜੀਆਂ ਦਾ ਕੁਛ ਵੰਡਿਆ ਸੀ। ਮੈਂ ਤਾਂ ਕਿਹਾ ਸੀ ਤੂੰ ਹੀ ਵੇਖ ਲੇਂਗਾ ਵੀ ਕੀ ਹੈਗਾ ਤੇ ਕੀ ਨਹੀਂ ਹੈਗਾ ਵਿੱਚ।
ਉਹ ਮੈਨੂੰ ਪਤਾ ਵਾ ਇਹਨਾਂ ਦੇ ਸੁਭਾਅ ਦਾ, ਵੇਲਾ ਉਲਟ ਹੋ ਗਿਆ ਵੀ ਨਹੀਂ ਸਾਰਾ ਕੰਮ।
ਮੈਂ ਕਿਹੜਾ ਅੰਤਰਾ ਨਾਲ ਬੈਗ ਲੈ ਕੇ ਆਈ ਹਾਂ ਵੀ ਮੈਂ ਪਾ ਕੇ ਲੈ ਜਾਣਾ? ਜਿੱਦਾਂ ਮੈਂ ਖਾਲੀ ਹੱਥੀਂ ਆਈ ਹਾਂ, ਇਦਾਂ ਹੀ ਮੈਂ ਖਾਲੀ ਹੱਥੀਂ ਚਲ ਜਾਣਾ ਸੀ।
ਚੱਲ ਕੋਈ ਗੱਲ ਨਹੀਂ, ਮੈਂ ਪੁੱਛਣਾ ਜਾ ਕੇ।
ਹਾਏ ਹਾਏ, ਕਿੰਨਾ ਹੀ ਟਾਈਮ ਹੋ ਗਿਆ ਵਾ, ਰੋਟੀ ਬਣਾ ਕੇ ਰੱਖੀ ਤੇ ਮੁੰਡਾ ਲੈਣ ਹੀ ਨਹੀਂ ਆਇਆ। ਪਤਾ ਨਹੀਂ ਕੀ ਗੱਲ ਵਾ। ਅੱਜ ਤੇ ਫੋਨ ਵੀ ਨਹੀਂ ਹੈਗਾ ਮੇਰੇ ਕੋਲ। ਇਹ ਵੀ ਬਾਹਰ ਗਏ ਆ ਕਿਤੇ, ਆਉਂਦੇ ਆ ਤੇ ਇਹਨਾਂ ਕੋਲ ਲੈ ਕੇ ਫੋਨ ਕਰਨੀ ਆ ਮੈਂ। ਦੱਸ ਕਿੰਨੇ ਚਿਰ ਦੀ ਮੈਂ ਡੀਕਣ ਡਈ ਆ, ਭੁੱਖਾ ਬੈਠਾ ਹੋਣਾ ਨਿਆਣਾ, ਉਹਦੀ ਮਾਂ ਵੀ ਨਹੀਂ ਗਈ ਆਈ ਅਜੇ ਤੱਕ। ਚਲ ਉਹ ਵੀ ਵਿਚਾਰੀ ਕੀ ਕਰੇ, ਉਹ ਵੀ ਮੁਸੀਬਤ ਦੀ ਮਾਰੀ ਆ। ਚੱਲ ਮੈਂ ਚਾਹ ਬਣਾਉਣੀ ਆ, ਕੀ ਪਤਾ ਆ ਹੀ ਜਾਵੇ ਚਾਹ ਬਣਾਉਂਦਿਆਂ ਬਣਾਉਂਦਿਆਂ। ਲੈ ਦੱਸ, ਮੈਂ ਸਾਰੇ ਲੱਭਣ ਡਈ ਆ ਵੀ ਘਰ ਨਹੀਂ ਗਏ ਤੇ ਤੁਸੀਂ ਚੁੱਪ ਕਰਕੇ ਆਣ ਕੇ ਅੰਦਰ ਬੈਠੇ ਜੇ।
ਕੀ ਗੱਲ, ਕੋਈ ਕੰਮ ਹੀ?
ਆਹੋ ਕੰਮ ਵਾ, ਮੁੰਡੇ ਨੂੰ ਡੀਕਣ ਡਈ ਸੀ ਕਦੇ ਦਾ ਹੀ ਵੀ ਆਣ ਕੇ ਤੇ ਰੋਟੀ ਲੈ ਜਾਂਦਾ, ਰੋਟੀ ਬਣਾ ਕੇ, ਤੇ ਤੇਰਾ ਫੋਨ ਵੀ ਤੁਸੀਂ ਨਾਲ ਲੈ ਗਏ।
ਅੱਛਾ, ਤੇ ਚੱਲ ਕੋਈ ਗੱਲ ਨਹੀਂ। ਤੇ ਮੇਰੀ ਗੱਲ ਸੁਣ, ਗੱਲ ਇੱਕ ਹੋਰ ਵਾ।
ਕੀ ਗੱਲ?
ਉਹ ਭਾਈ ਹੁਣਾਂ ਲਿਆ ਸੀ ਨਾ ਆਪਣੇ ਮਕਾਨ, ਤੇ ਉਹ ਬੰਦੇ ਮੰਗਣ ਡੇ ਹੁਣ ਪੈਸੇ।
ਆਹੋ। ਅੱਛਾ, ਕੀ ਆਂਦੇ ਆ?
ਉਹ ਕਹਿੰਦੇ ਵੀ ਇੰਨਾ ਟਾਈਮ ਹੋ ਗਿਆ ਵਾ ਤੁਹਾਡੇ ਮੂੰਹ ਨੂੰ, ਅਸੀਂ ਕਹਿੰਦਾ ਇੰਨਾ ਚਿਰ ਵਿੱਚ ਆ- ਆਇਆ ਨੂੰ ਹੋ ਗਿਆ ਵਾ, ਤੇ ਅਸੀਂ ਬਹੁਤੀ ਗੱਲ ਨਹੀਂ ਕੀਤੀ, ਤੇ ਉਹਨਾਂ ਕੋਲ ਹੁਣ ਪੈਸੇ ਦੇ ਦੇਣਾ ਸਾਡੇ।
ਹੂੰ। ਮੇਰੀ ਗੱਲ ਸੁਣੋ ਹਾਂ, ਤੁਸੀਂ ਦੱਸਦੇ ਹੋ ਉਹਨਾਂ ਨੂੰ ਤੇ ਉਹਨਾਂ ਤੇ ਮੁਸੀਬਤ ਬਣੀ ਆ, ਤੇ ਕੋਈ ਗੱਲ ਨੀ ਗੀ, ਹੋਰ ਰੁਕ ਜਾਓ ਦਸ ਪੰਦਰਾਂ ਦਿਨ, ਦੇ ਹੀ ਦੇਣੇ ਆ ਪੈਸੇ, ਉਹਨਾਂ ਨੇ ਕਿਹੜੇ ਮਾਰ ਲੈਣੇ ਆ।
ਉਹ ਦੱਸਾਂ ਗੱਲ ਕੀ, ਉਹਨਾਂ ਨੂੰ ਵੀ ਲੋੜ ਹੀ ਤਾਂ ਤਾਂ ਕਿ ਉਹਨਾਂ ਥਾਂ ਦਿੱਤਾ, ਠੀਕ ਨਹੀਂ?
ਹੂੰ ਹੂੰ
ਤੇ ਹੁਣ ਇਹ ਆ ਵੀ ਚੱਲ ਇਹਨਾਂ ਨੂੰ ਹੁਣ ਤੂੰ ਹੀ ਕਹੀਂ।
ਮੈਂ ਕੀ ਕਹਿਣਾ, ਉਹ ਤੇ ਵਿਚਾਰੀ ਅਜੇ ਤੱਕ ਉੱਥੋਂ ਨੀ ਗੀ ਆਈ, ਹੁਣ ਭੋਗ ਤੋਂ ਬਾਅਦ ਹੀ ਆ ਨਾ, ਠੀਕ ਆ ਨਾ? ਤੇ ਇੱਕ ਕੰਮ ਤੁਸੀਂ ਕਰ ਲਓ, ਭਾਜੀ ਇੱਥੇ ਹਵੇਲੀ ਆਉਣਾ ਉਹਨਾਂ ਨੇ ਪੱਠੇ ਪੁੱਠੇ ਪਾਉਣ, ਤੇ ਤੁਸੀਂ ਭਾਜੀ ਨਾਲ ਗੱਲ ਕਰ ਲਓ।
ਅੱਛਾ। ਹੂੰ ਹੂੰ।
ਚੱਲ ਮਾੜਾ ਮੋਟਾ ਦੱਸ ਦਿਓ, ਬਹੁਤਾ ਦਬਾਅ ਨਾ ਪਾਇਓ, ਕਿਉਂ ਵੀ ਉਦਾਂ ਹੀ ਕਹਿੰਦੇ ਸੀ ਪੈਸਿਆਂ ਵੱਲੋਂ, ਤੇ ਤੁਸੀਂ ਸਮਝਾ ਨਹੀਂ ਸਕਦੇ ਉਹਨਾਂ ਨੂੰ?
ਉਹ ਚੱਲ ਚਲੋ, ਮੈਂ ਤੇਰੀ ਗੱਲ ਸਮਝੀ, ਚਲੋ ਬਿਪਤਾ ਬਣ ਹੀ ਜਾਂਦੀ ਹੈ ਬੰ- ਬੰਦਿਆਂ ਤੇ, ਤੇ ਕੋਈ ਗੱਲ ਨਹੀਂ ਗੀ।
ਆਹੋ।
ਤੇ ਚੱਲ ਫਿਰ ਤੁਹਾਡਾ ਕਹਿਣ ਦਾ ਮਤਲਬ ਵੀ ਭਾਈ ਨਾਲ ਗੱਲ ਕਰਾਂ।
ਤੁਸੀਂ ਭਾਜੀ ਨਾਲ ਮਾੜੀ ਜੀ ਉਦਾਂ ਹੀ ਗੱਲ ਕਰਿਓ ਵੀ ਉਹ ਪੈਸਿਆਂ ਵੱਲੋਂ ਕਹਿੰਦਾ ਸੀਗਾ, ਇਹ ਨਾ ਕਿਹੋ ਵੀ ਜਾਂ ਕਹਿੰਦੇ ਵੀ ਟਾਈਮ ਬੜਾ ਹੋ ਗਿਆ ਜਾਂ ਕਿੱਦਾਂ, ਹਨਾ, ਐਵੇਂ ਟੈਨਸ਼ਨ ਲੈਣਗੇ, ਤੇ ਹਾਂ ਨਾ ਗੱਲ ਕਰਿਓ।
ਆਹੋ। ਹੂੰ ਹੂੰ।
ਤੇ ਕੋਈ ਨਹੀਂ, ਆ ਹੀ ਜਾਣਾ ਵਾ ਰਮਨ ਨੇ, ਹੋਰ ਕਿੰਨੇ ਕੁ ਦਿਨ ਰਹਿਣਾ ਉੱਥੇ।
ਆਹੋ, ਤਾਂ ਡੰਗ ਹੋਰ ਲੱਗ ਜੂਗਾ।
ਆਹੋ।
ਉਹ ਚੱਲ ਇੱਕ ਨਾ ਵਾ, ਜੇ ਉਹਦਾ ਕਿਤੇ ਹੁਣ ਫੋਨ ਫਾਨ ਆਇਆ ਨਾ ਮੈਨੂੰ, ਮੈਂ ਉਹਨੂੰ ਕਹਿਣਾ ਦੋ ਚਾਰ ਦਿਨ ਖਲੋ ਜਾ ਯਾਰ, ਗੱਲ ਆ ਵਾ।
ਤੇ ਹੂੰ ਤੁਸੀਂ ਦੋ ਚਾਰ ਦਿਨ ਨਹੀਂ, ਤੁਸੀਂ ਪੰਦਰਾਂ ਦਿਨ ਦਾ ਟਾਈਮ ਲਓ ਉਹਦੇ ਕੋਲ।
ਹੈਂ?
ਆਹੋ।
ਪੰਦਰਾਂ ਦਿਨ ਨੀਗਾ ਉਹਨੇ ਖਲੋਣਾ।
ਨਹੀਂ, ਹੁਣ ਫਿਰ ਕੀ, ਭੈਣ ਭਰਾਵਾਂ ਕਰਕੇ ਖਲੋਣਾ ਹੀ ਪੈਂਦਾ ਵਾ।
ਤੇ ਜੇ ਬਹੁਤੀ ਗੱਲ ਵਾ ਤੇ ਆਪਣੇ ਕੋਲੋਂ ਥੋੜੇ ਬਹੁਤੇ ਦੇ ਛੱਡਿਓ, ਕੋਈ ਗੱਲ ਨਹੀਂ।
ਉਹ ਚੱਲ ਉਹ ਚੱਲ ਕੋਈ ਗੱਲ ਨਹੀਂ, ਫਿਰ ਮੈਂ ਉਹ ਤੇ ਵਾਧਾ ਘਾਟਾ ਕਰ ਲੂੰਗਾ।
ਆਹੋ ਤੇ
ਘਲਿਆਰਨਾ ਤੈਨੂੰ ਪੈਣਾ ਥੋੜੇ ਬਹੁਤੇ ਦੇ ਕੇ ਜੀਵਨ, ਏਡੀ ਗੱਲ ਨਹੀਂ ਕੋਈ ਹੈਨਾ।
ਚੱਲ ਥੋੜੇ ਬਹੁਤੇ ਤੁਸੀਂ ਆਪਣੇ ਕੋਲ ਦੇ ਛੱਡਿਓ, ਗੱਲ ਕਰ ਲਿਓ ਭਾਜੀ ਦੇ ਨਾਲ ਵੀ ਮੈਂ ਆਪਣੇ ਕੋਲ ਫਿਰ ਦੇ ਦਾਂ, ਹਨਾ।
ਆਹੋ ਚੱਲ ਠੀਕ ਆ ਫਿਰ।
ਤੇ ਚੱਲ ਇੰਨੇ ਨਾਲ ਅਗਲੇ ਨੂੰ ਹੌਸਲਾ ਹੋ ਜਾਊਗਾ ਤੇ ਇਹਨਾਂ ਦਾ ਵੀ ਟਾਈਮ ਲੰਘ ਜਾਊਗਾ।
ਹਾਂ ਹਾਂ, ਉਹ ਆਹੋ, ਮੇਰੀ ਵੀ ਯਾਰੀ ਦੋਸਤੀ ਆ, ਮੈਂ ਕਹਿੰਦਾ ਮੁੜ ਕੇ ਫਿੱਕ ਪੈਂਦੀ ਆ, ਠੀਕ ਨੀ ਹਨਾ।
ਨਹੀਂ ਨਹੀਂ, ਕੋਈ ਫਿੱਕ ਨਹੀਂ ਪੈਂਦੀ, ਇਹ ਵਿਚਾਰਿਆਂ ਨੇ ਕਿਹੜੇ ਪੈਸੇ ਲੈ ਕੇ ਭੱਜ ਜਾਣਾ ਵਾ ਕਿਤੇ।
ਉਹੀ ਤੇ ਗੱਲ ਵਾ, ਚਲੋ ਉਹਨਾਂ ਦੀ ਮਜਬੂਰੀ ਆ ਤੇ ਅਗਲਾ ਬੰਦਾ ਨਹੀਂ ਨਾ ਸੋਚਦਾ, ਠੀਕ ਨੀ।
ਹੂੰ ਹੂੰ ਚਲੋ ਕੋਈ ਗੱਲ ਨਹੀਂ।
ਪੁੱਛਣਾ ਤੇ ਜੀਵਨ ਉਹਨੇ ਉਹ ਹੁੰਦਾ ਜਦੋਂ ਬੰਦਾ ਵਿੱਚ ਹੁੰਦਾ ਵਾ ਹੈਨਾ।
ਹਾਂਜੀ ਹਾਂਜੀ।
ਅਗਲਾ ਤੇ ਉਹਨੇ ਡਾਇਰੈਕਟ ਉਹਨੇ ਘਰ ਜਾਣਾ ਨਹੀਂਗਾ।
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਮੁੰਡਾ ਰੋਟੀ ਲੈਣ ਨਹੀਂ ਆਇਆ ਤੇ ਮੈਨੂੰ ਫਿਕਰ ਲੱਗਾ, ਫੋਨ ਤੋਂ ਮੈਂ ਫੋਨ ਕਰਕੇ ਪੁੱਛਾਂ ਉਹਨੂੰ।
ਆਹੋ ਹੈਂ ਆ ਲੈ ਕਰ ਲਾ ਫੋਨ ਉਹਨੂੰ।
ਆਹ ਤੇ ਉਹ ਨਾ ਭਾਜੀ ਹਵੇਲੀ ਹੁਣੇ ਜੇ, ਤੇ ਜਾਓ ਜਾ ਕੇ ਤੇ ਤੁਸੀਂ ਮਾੜੀ ਜੀ ਗੱਲ ਕਰ ਆਇਓ, ਪਰ ਬਹੁਤੀ ਗੱਲ ਨਾ ਕਰਿਓ, ਚੰਗਾ?
ਚੱਲ ਮੈਂ ਵੇਖਣਾ ਭਲਾ। ਚੱਲ ਯਾਰ, ਉਹ ਨਹੀਂ ਨਹੀਂ, ਉਹ ਵੀ ਗੱਲ ਦਾ ਕੋਈ ਨਾ ਕੋਈ ਕਰਨਾ ਹੀ ਪੈਣਾ ਯਾਰ ਹੁਣ।
ਹਾਂ ਚੱਲ ਮੈਂ ਫੋਨ ਕਰ ਲਾਂ। ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਮੈਂ ਰੋਟੀ ਬਣਾਈ ਤੇ ਰੋਟੀ ਲੈਣ ਨਹੀਂ ਆਇਆ? ਲੈ ਦੱਸ, ਹੈ ਸ਼ਦਾਈ ਹੋਇਆ, ਕਿੱਦਾਂ ਦੀਆਂ ਗੱਲਾਂ ਕਰਦਾ ਵਾ? ਪੁੱਤ ਨੂੰ ਮੈਂ ਪਹਿਲਾਂ ਹੀ ਕਿਹਾ ਹੈ ਨਾ ਕਿ ਤੇਰੀ ਮਾਂ ਵਿੱਚ ਤੇ ਮੇਰੇ 'ਚ ਕੋਈ ਫਰਕ ਨਹੀਂਗਾ। ਆਹੋ, ਫਿਰ ਤੂੰ ਫਰਕ ਹੀ ਸਮਝਿਆ ਨਾ ਅੱਜ। ਸ਼ਦਾਈ ਆ ਤੂੰ ਵੀ, ਸ਼ਰਮ ਵਾਲੀ ਕਿਹੜੀ ਗੱਲ ਆ ਪੁੱਤ? ਚੁੱਪ ਕਰਕੇ ਤੇ ਆ ਜਾ, ਰੋਟੀ ਬਣਾਈ ਆ ਮੈਂ। ਆਹੋ ਆ ਜਾ ਆ ਜਾ ਛੇਤੀ ਛੇਤੀ। ਚੰਗਾ ਪੁੱਤ, ਰੱਖਦੀ ਆ ਫੋਨ। ਲੈ ਦੱਸ, ਨਿਆਣੇ ਨਿਆਣੇ ਹੀ ਹੁੰਦੇ ਆ ਨਾ, ਫਿਰ ਵੀ ਹੈ ਤਾਂ ਵਿਚਾਰਾ ਠੀਕ ਆ ਵੀ ਮਾਂ ਨਾਲ, ਮਾਂ ਕੋ ਤੇ ਹੱਕ ਨਾਲ ਚੀਜ਼ ਮੰਗ ਲਈਦੀ ਆ, ਤੇ ਇੱਥੇ ਆਉਣ ਲੱਗਾ ਵਿਚਾਰਾ ਝਿਜਕਦਾ ਘੜੀ ਘੜੀ ਕੀ ਜਾਵਾਂ, ਤੇ ਫਿਰ ਕੀ ਆ।
ਕਿੱਡਾ ਪਖੰਡ ਫੜਿਆ ਹੋਵੇ। ਹੁਣ ਵੀ ਚਾਬੀਆਂ ਫੜ ਕੇ ਤੇ ਆਪ ਹੀ ਭੈਣ ਤੁਰ ਪਈ ਆ। ਨਹੀਂ ਇਹਦਾ ਫਰਜ਼ ਨਹੀਂ ਬਣਦਾ ਕਿ ਮੈਨੂੰ ਦੱਸ ਦੇ? ਭਾਵੇਂ ਸੌ ਵਾਰ ਅਲਮਾਰੀ ਫੁੱਲਣੀ ਸੀ, ਮੈਨੂੰ ਇੱਕ ਵਾਰ ਤੇ ਪੁੱਛਦੇ ਵੀ ਆਪਾਂ ਚੱਲੇ ਆ, ਮੈਂ ਸਾਡੇ ਨਾਲ ਆ, ਚਾਹੇ ਕਿੱਦਾਂ ਇਹ ਵਿੱਚ ਆਹ ਚੀਜ਼ ਆ ਹੈ ਨਹੀਂ ਆ। ਮੁੜ ਕੇ ਫਿਰ ਕੱਲ ਨੂੰ ਕਹਿਣਾ ਸੀ ਵੀ ਰੁਪਿੰਦਰ ਨੇ ਕੱਢ ਲਈ ਹੋਣੀ, ਉਹਨੇ ਆਹ ਕਰ ਲਿਆ ਹੋਣਾ ਵਾ। ਕਰ ਕਰ ਸਭ ਕੁਝ ਆਪ ਤੇ ਨਾ ਮੁੜ ਕੇ ਮੇਰਾ ਲਾ ਦਿੰਦੇ ਹੁੰਦੇ ਆ ਇਹ। ਹੱਦ ਹੀ ਕਰਨ ਦੇ ਆ ਕਿਤੇ, ਚਾਬੀਆਂ ਤਾਂ ਨਾ ਹੁਣ ਮਿਲੀਆਂ ਇਹਨਾਂ ਨੂੰ।
ਰੁਪਿੰਦਰ, ਤੂੰ ਕਾਹਲੀ ਚਾਬੀਆਂ ਲਿਆਈਆਂ ਖੋ ਕੇ ਉੱਥੋਂ?
ਚਾਬੀਆਂ ਦਸ ਕਾਲੀ ਲੈ ਆਈ ਆ, ਤੁਹਾਡਾ ਫਰਜ਼ ਨਹੀਂ ਬਣਦਾ ਮੈਨੂੰ ਦੱਸਣ ਦਾ? ਉਹ ਕੱਲੀ ਗੜੀ ਗੜੀ ਪ੍ਰਧਾਨ ਬਣੀ ਆ।
ਤੇ ਯਾਰ ਜਦੋਂ ਮੈਂ ਹੀ ਚਲ ਗਿਆ ਤੇ ਜਦੋਂ ਮੈਂ ਹੀ ਚਲ ਗਿਆ ਤੇ ਮੈਂ ਉੱਥੋਂ ਖਾ ਲੈਣਾ ਸੀ ਕੋਕ ਜਾਂ ਉਹਨੇ ਖਾ ਲੈਣਾ ਸੀ?
ਤੁਹਾਨੂੰ ਉਹਨੇ ਪਤਾ ਲੱਗਣ ਦੇਣਾ ਸੀ? ਅੱਗੇ ਤੁਹਾਨੂੰ ਕਿੰਨਾ ਕੁ ਪਤਾ ਲੱਗਣ ਦੇਂਦੀ ਸੀ ਉਹ?
ਦੱਸ। ਉਹ ਉਹ ਤੇ ਕਹਿਣ ਡਈ ਵੀ ਮੈਂ ਸ਼ਾਮਾਂ ਨੂੰ ਚੱਲ ਜਾਣਾ ਵਾ, ਤੇ ਤਾਂ ਕਹਿਣ ਡਈ ਵੀ ਚੱਲ ਫੋਲਾ ਫਲਾਈ ਕਰ ਲਈਏ ਵੀ ਕੀ ਰੱਖਿਆ ਵਾ ਤੇ ਕੀ ਨਹੀਂ ਰੱਖਿਆ।
ਮੇਰੀ ਗੱਲ ਸੁਣੋ, ਹਾਲੇ ਉਹਨੂੰ ਮਰੀ ਨੂੰ ਕਿੰਨੇ ਕੁ ਦਿਨ ਹੋਏ ਆ ਕਿਤੇ? ਦਸ ਪੰਦਰਾਂ ਦਿਨ ਹੀ ਹੋਏ ਆ, ਤੇ ਕੀ ਗੱਲ ਇੱਥੇ ਹੀ ਸਾਰਾ ਕੁਝ ਰਹਿਣਾ ਹੀ ਥੋੜ ਚੱਲਿਆ ਸੀ?
ਉਹ ਮੈਂ ਤੇ ਉਹਨੂੰ ਕਿਹਾ ਸੀ ਵੀ ਚੱਲ ਕੋਈ ਗੱਲ ਨਹੀਂ, ਫੇਰ ਕਿਤੇ ਆਏਂਗੀ ਤੇ ਫਿਰ ਫੋਲ ਲਾਂਗੇ, ਤੇ ਉਹ ਕਹਿਣ ਡਈ ਵੀ ਕੋਈ ਗੱਲ ਨਹੀਂ, ਕੀ ਪਤਾ ਕਦੋਂ ਗੇੜਾ ਵੱਜਣਾ ਮੁੜ ਕੇ।
ਉਹ ਤੇ ਪਈ ਸੀ ਆਪਣੇ ਦਾ ਨੂੰ ਵੀ ਜੋ ਕੋਈ ਹੈਗਾ ਮੈਂ ਲੈ ਜਾਂ ਬਸ।
ਓਏ ਉਹਦੇ 'ਚ ਹੁਣਾ ਸਵਾਹ ਵਾ, ਕੱਪੜੇ ਹੀ ਉਹ ਇਕੱਲੇ ਉਹ 'ਚ।
ਆ ਚਾਬੀ ਤੇ ਨਹੀਂ ਜੇ ਹੁਣ ਮਿਲਣੀ, ਠੀਕ ਵਾ ਨਾ? ਇੱਥੇ ਵੀ ਕੁਛ ਰਹਿਣ ਦਊ ਕਿ ਨਹੀਂ ਰਹਿਣ ਦੇਣਾ? ਉਹ ਸਾਰਾ ਕੁਝ ਆਪਣਾ ਘਰ ਬਾਹਰ ਵੀ ਬਣਾ ਕੇ ਬਹਿ ਗਈ, ਸਾਰਾ ਕੁਝ ਕਰਕੇ ਬਹਿ ਗਈ ਆ।
ਉਹ ਮੇਰੀ ਗੱਲ ਸੁਣ, ਉਹ ਉੱਧਰ ਬੈਠੀ ਆ ਤੇ ਕੀ ਸੋਚਦੀ ਹੋਊਗੀ ਉਹ?
ਤੇ ਸੋਚਦੀ ਆ ਤੇ ਮੈਨੂੰ ਆਵਾਜ਼ ਮਾਰ ਲੈਂਦੀ ਫਿਰ।
ਤੇ ਤੂੰ ਉੱਥੇ ਚੜੀ ਗਈ ਸੀ ਤੇ ਉਦੋਂ ਚਾਬੀ ਦੇ ਦਿੰਦੀ ਉਹਨੂੰ, ਆਪੇ ਖੋਲ ਲੈਂਦੀ।
ਦੱਸ, ਮੈਂ ਕਿੱਦਾਂ ਚਾਬੀ ਦੇ ਦਿੰਦੀ ਏਦਾਂ?
ਉਹਦੇ ਤੇ ਇਹੋ ਇਰਾਦੇ ਸੀ ਵੀ ਇਹ ਲਾਗੇ ਨਾ ਆਵੇ, ਇਹਨੇ ਵੇਖ ਲੈਣਾ ਵਾ ਵੀ ਕੀ ਵਿੱਚ ਹੈਗਾ ਤੇ ਕੀ ਨਹੀਂ ਹੈਗਾ।
ਤੇ ਕਿੱਦਾਂ ਤੂੰ ਉਹਨੂੰ ਬੋਲ ਕੇ ਆਈ ਆ ਉੱਥੇ? ਅਗਲੀ ਮੁੜ ਕੇ ਵੜੂਗੀ ਇੱਥੇ?
ਆਉਂਦੀ ਆਵੇ, ਨਹੀਂ ਆਉਂਦੀ ਤੇ ਨਾ ਆਵੇ, ਸਿੱਧੀ ਗੱਲ ਵਾ।
ਤੇਰਾ ਇਰਾਦਾ ਨਹੀਂਗਾ ਹੈਗਾ, ਜਿਹੜੇ ਤਿੰਨ ਕਿੱਲੇ ਉਹਦੇ ਨਾਮ ਆ ਨਾ, ਉਹਨੇ ਮੁੜ ਕੇ ਦੇਣੇ ਨਹੀਂਗਾ ਸਾਨੂੰ।
ਉਹ ਨਾਲ ਮਿਲਣ ਮੈਨੂੰ ਤਿੰਨ ਕਿੱਲੇ ਠੀਕ ਵਾ ਨਾ, ਜਿਹੜੀ ਆਪਣੀ ਬਸ ਉਹ ਸਾਡੇ ਕੋਲ ਰਹਿਣ ਦੇਵੇ, ਇੰਨਾ ਹੀ ਬੜੀ ਬਿਹਤਰ ਵਾ।
ਆਪਣੀ ਤੇ ਬਹੁ ਇੱਥੇ ਮੁਰੱਬਾ ਰਹਿ ਜਾਣਾ ਮੁੜ ਕੇ।
ਨਾ ਵੀ ਜਿਹੜੀ ਹੈਗੀ ਉਹ ਰਹਿਣ ਦੇ, ਉਹ ਵੀ ਨੀ ਮੈਨੂੰ ਜਾਪਦਾ ਉਹਨੇ ਰਹਿਣ ਦੇਣੀ ਜਿੱਦਾਂ ਦੇ ਉਹਦੇ ਕੰਮ ਉਹ। ਸੋਨਾ ਅੱਗੇ ਸਾਰਾ ਕੁਝ ਲੈ ਗਈ, ਘਰ ਬਾਰ ਉਹਨੇ ਆਪਣਾ ਬਣਾ ਲਿਆ, ਪੈਸਾ ਤੁਹਾਡੇ ਕੋਲ ਨੀ ਕਦੇ ਟਿਕਣ ਦਿੱਤਾ। ਮੈਨੂੰ ਨਹੀਂ ਪਤਾ ਵੀ ਕਿਹੜੇ ਕੰਮ ਨੂੰ ਇੱਥੇ ਬੈਠੀ ਆ, ਉਹ ਆਪਣੇ ਦਾ ਨੂੰ ਬੈਠੀ ਸੀ, ਤਾਂ ਹੀ ਤੇ ਚਾਬੀਆਂ ਲੱਭਦੀ ਫਿਰਦੀ ਸੀ।
ਉਹ ਯਾਰ ਉਹ ਤੇ ਉਦੋਂ ਦੀ ਚੱਲ ਚੱਲੀ, ਉਹਨੂੰ ਤੇ ਮੈਂ ਡੱਕਿਆ ਉਦੋਂ ਦਾ।
ਡੱਕਿਆ ਤੁਸੀਂ ਉਦੋਂ ਦਾ ਇੱਥੇ, ਤੇ ਹੁਣ ਮਹੀਨਾ ਰੁਕ ਜਾਂਦੇ ਹਾਂ, ਕੀ ਉੱਥੇ ਅਲਮਾਰੀ ਚੋਂ ਮਰੱਬੇ ਨਿਕਲਣੇ ਸੀ, ਕੀ ਨਿਕਲਣਾ ਸੀ?
ਐਵੇਂ ਉਹ ਗੱਲ। ਤੇ ਚੱਲ ਮਹੀਨੇ ਬਾਅਦ ਹੀ ਫੋਲਣੀ ਆ, ਅਸੀਂ ਫੋਲਣੀ ਸੀ ਉਹ।
ਹੱਦ ਹੀ ਕਰੀ ਜਾਂਦੇ ਆ ਕਿਤੇ। ਜਦੋਂ ਤੁਸੀਂ ਮੈਨੂੰ ਆਵਾਜ਼ ਨਹੀਂ ਦੇਣ ਲੱਗੇ ਫਿਰ ਮੈਨੂੰ ਗੁੱਸਾ ਨਹੀਂ ਆਉਂਦਾ ਹੈਗਾ। ਪਹਿਲਾਂ ਵੀ ਤੁਹਾਡੇ ਇਹੋ ਕੰਮ ਹੁੰਦੇ ਸੀ, ਉਹਨਾਂ ਮਾਵਾਂ ਧੀਆਂ ਨੇ ਅੰਦਰ ਵੜ ਕੇ ਘੁਸਰ ਮੁਸਰ ਕਰ ਜਾਣਾ, ਗੱਲਾਂ ਬਾਤਾਂ ਕਰ ਲੈਣੀਆਂ ਤੇ ਮੈਂ ਇੱਥੇ ਲਾਂਭੇ ਬੈਠੀ ਰਹਿਣਾ।
ਤੇ ਤੈਨੂੰ ਕੁਛ ਮਿਲਦਾ ਨਹੀਂ ਆ? ਸਭ ਕੁਝ ਤੈਨੂੰ ਮਿਲਦਾ ਵਾ। ਜੇ ਨਹੀਂ ਕੁਛ ਮਿਲਦਾ ਤਾਂ ਤਾਂ ਵੀ ਦੱਸ।
ਮਿਲਦਾ ਵਾ ਇੱਥੇ। ਹੁਣ ਤੱਕ ਇੱਕ ਇੱਕ ਚੀਜ਼ ਨੂੰ ਤਰਲੇ ਮਾਰਦੀ ਰਹੀ, ਮਿਲਿਆ ਕੀ ਇੱਥੋਂ?
ਹੂੰ, ਬਹੁਤ ਤਰਲੇ ਮਾਰਨ ਦੀ ਤੂੰ ਅੱਗੇ।
ਮਿਲਿਆ ਵਾ ਇੱਥੋਂ।
ਤੂੰ ਨਹੀਂ ਹਟਣਾ ਬੋਲਣਾ
ਤੇ ਕੀ ਕਰਾਂ ਫਿਰ?
ਭੈਣ ਤੂੰ।
ਲਵਲੀ ਤੂੰ ਸ਼ਦਾਈ ਹੋ ਗਿਆ ਵਾ, ਇਹ ਕੀ ਕਰਨ ਲੱਗਾ ਵਾ?
ਉਹ ਇਹ ਬੋਲਣੋਂ ਹਟਣ ਨਹੀਂ ਡਈ ਐ।
ਚੱਲ ਕੋਈ ਨਹੀਂ, ਤੂੰ ਜਾ ਬਾਹਰ, ਮੈਂ ਆਪੇ ਸਮਝਾ ਲੈਣੀ ਆ। ਏਦਾਂ ਨਹੀਂ ਕਰੀਦਾ ਹੁੰਦਾ, ਲੋਕੀ ਤਮਾਸ਼ਾ ਵੇਖਣਗੇ। ਰੁਪਿੰਦਰ, ਵਿਆਹ ਬਹੂ ਇੱਥੇ।
ਉਹ ਦੀਦੀ ਬਸ ਕਰੋ ਤੁਸੀਂ ਵੀ, ਠੀਕ ਵਾ ਨਾ? ਹੁਣ ਸਾਰਾ ਕੁਝ ਕਰਾ ਲਿਆ, ਤੁਸੀਂ ਹੁਣ ਸੱਚੇ ਹੋਣ ਆ ਗਏ ਆ। ਆ ਚਾਬੀਆਂ ਨੇ ਸਿਆਪਾ ਪਾਇਆ ਹੋਇਆ, ਹਲ ਮਹੀਨਾ ਹਲੇ ਰੁਕ ਜਾਂਦੇ ਤੇ ਕੀ ਹੋਣ ਲੱਗਾ ਸੀ?
ਬਾਊ, ਮੈਂ ਕਿਹੜਾ ਕੁਝ ਲੈ ਚੱਲੀ ਹਾਂ, ਤੇ ਤੂੰ ਹੀ ਹੌਸਲਾ ਕਰ ਲੈਂਦੀ। ਉਹ ਵੀ ਤੇਰਾ ਘਰ ਵਾਲਾ ਵਾ, ਤੈਨੂੰ ਉਹ ਤੇ ਯਕੀਨ ਨਹੀਂ ਹੈਗਾ? ਵੇਖ ਕੇ ਤੈਨੂੰ ਦੱਸਣਾ ਸੀ ਨਾ ਵੀ ਉਹਦੇ ਵਿੱਚ ਕੀ ਹੈ ਤੇ ਕੀ ਨਹੀਂ।
ਤੇ ਦੀਦੀ ਤੁਸੀਂ ਹਲੇ ਇੱਕ ਵਾਰ ਠਹਿਰ ਜਾਂਦੇ ਹਾਂ, ਹਲੇ ਲੋਕੀ ਬਾਹਰ ਤੁਰੇ ਆਉਂਦੇ ਹਿਰਖ ਕਰਨ ਵਾਸਤੇ, ਤੇ ਕੀ ਲੋਕੀ ਆਖਣਗੇ ਵੀ ਆਪ ਅੰਦਰ ਹੀ ਵੜੇ ਆ ਇਹ।
ਨਹੀਂ ਹੁਣ ਕੌਣ ਆਉਣ ਡਿਆ ਵਾ? ਮੈਂ ਤਾਂ ਲਵਲੀ ਨੂੰ ਕਿਹਾ ਸੀ ਮੈਨੂੰ ਜਾ ਲੈਣ ਦੇ, ਇਹੋ ਹੀ ਕਹਿੰਦਾ ਸੀ ਦੋ ਦਿਨ ਠਹਿਰ ਜਾ।
ਹੱਦ ਹੀ ਕਰੀ ਜਾਂਦੇ ਆ ਤੁਸੀਂ ਵੀ। ਚਾਹੇ ਪਹਿਲਾਂ ਤੁਸੀਂ ਮੈਨੂੰ ਆਵਾਜ਼ ਮਾਰ ਲੈਂਦੇ, ਪਹਿਲਾਂ ਤੁਸੀਂ ਮੈਨੂੰ ਆਵਾਜ਼ ਨਹੀਂ ਦਿੱਤੀ ਕੋਈ ਵੀ। ਕੀ ਉਹਦੇ ਵਿੱਚੋਂ ਕੱਢਣਾ ਹੀ ਰਹਿ ਗਿਆ ਹੋਊ ਕੁਛ?
ਵੇਖ ਰੁਪਿੰਦਰ, ਲਵਲੀ ਨੂੰ ਥੋੜੀ ਕੀਤਿਆਂ ਗੁੱਸਾ ਚੜਦਾ ਨਹੀਂਗਾ। ਤੂੰ ਬੋਲੀ ਆ ਤੇ ਮੇਰੇ ਹੱਥੋਂ ਚਾਬੀਆਂ ਖੋਈਆਂ ਵਾ, ਤਾਂ ਕਰਕੇ ਉਹਨੂੰ ਗੁੱਸਾ ਚੜਿਆ ਵਾ।
ਉਹ ਦੀਦੀ ਇਹ ਕੋ ਹੋਣਾ ਹੀ ਹੋਣਾ, ਇਹ ਹੁਣ ਹੱਥ ਹੀ ਚੁੱਕਣਾ ਇਹਨਾਂ ਨੇ, ਹੋਰ ਕੁਛ ਨਹੀਂ ਕਰਨਾ ਹੈਗਾ। ਜਦੋਂ ਮਾਂ ਨੂੰ ਸਾਂਭਣਾ ਸੀ ਨਾ, ਉਦੋਂ ਮੈਂ ਚੰਗੀ ਲੱਗਦੀ ਸੀ।
ਰੁਪਿੰਦਰ, ਹੁਣ ਤੂੰ ਸਮਝਦਾਰ ਬਣ, ਸਾਰਾ ਘਰ ਬਾਰ ਤੇਰੇ ਸਿਰ ਤੇ ਆ।
ਦੀਦੀ ਮੈਂ ਤਾਂ ਸਮਝਦਾਰ ਬਣੀ ਆ, ਆਪਣਾ ਘਰ ਲੈ ਕੇ ਤੁਰੀ ਆ, ਪਰ ਕੋਈ ਤੁਰਨ ਦਊਗਾ ਤੇ ਫੇਰ ਹੀ ਆ।
ਦੱਸ ਤੈਨੂੰ ਕੀ ਕਿਹਾ ਵਾ ਕਿਸ ਨੇ? ਕਾਹਦੀ ਤੰਗੀ ਆ, ਮੈਨੂੰ ਦੱਸ ਨਾ।
ਦੀਦੀ ਵੇਖੋ, ਤੁਸੀਂ ਹੁਣ ਉਦੋਂ ਦੇ ਇੱਥੇ ਬੈਠੇ ਸੀ, ਮੈਨੂੰ ਨਹੀਂ ਪਤਾ ਵੀ ਕਿਹੜੇ ਕੰਮ ਨੂੰ ਬੈਠੇ ਆ। ਤੁਸੀਂ ਇਸੇ ਕੰਮ ਨੂੰ ਬੈਠੇ ਸੀ ਵੀ ਮੈਂ ਅਲਮਾਰੀ ਦੇ ਵਿੱਚੋਂ ਕੋ ਨਾ ਕੋ ਖੜਾ। ਉਹ ਤੁਹਾਡਾ ਹੀ ਸਾਰਾ ਕੁਝ ਲੈ ਜਿਓ, ਉਹ ਮਾਂ ਨੇ ਤੁਹਾਡੇ ਵਾਸਤੇ ਹੀ ਰੱਖਿਆ ਹੋਣਾ ਵਾ, ਮੈਂ ਨਹੀਂ ਰੱਖਦੀ ਉਹਦੇ ਵਿੱਚੋਂ ਕੁਝ ਵੀ।
ਬਾਊ ਵੇਖ, ਮੈਂ ਉੱਥੋਂ ਕੀ ਖੜਨਾ ਵਾ। ਰਹੀ ਗੱਲ ਤੇਰਾ ਮੈਂ ਰਿਸ਼ਤਾ ਕਰਾਇਆ, ਤੂੰ ਕਦੀ ਇਹ ਸੋਚਿਆ ਵੀ ਮੈਂ ਮੰਮੀ ਨੂੰ ਅੱਜ ਤੱਕ ਪਤਾ ਨਹੀਂ ਲੱਗਣ ਦਿੱਤਾ? ਇਹ ਗੱਲਾਂ ਕਰਦੀ ਮਰ ਗਈ ਆ ਉਹ ਵੀ ਕਿੱਦਾਂ ਦੀ ਸਾਡੇ ਪੱਲੇ ਪਾਤੀ ਆ, ਪਰ ਮੈਂ ਆਪਣੇ ਮੂੰਹੋਂ ਇੱਕ ਲਫ਼ਜ਼ ਨਹੀਂ ਕੱਢਿਆ ਵੀ ਇਹਨਾਂ ਨੇ ਆਪਣੀ ਮਰਜ਼ੀ ਨਾਲ ਕਰਵਾਇਆ।
ਕੀ ਮਤਲਬ ਦੀਦੀ ਕਿੱਦਾਂ ਦੀ ਪੱਲੇ ਪਾਤੀ ਆ?
ਰੋਟੀ ਪਾਣੀ ਨਹੀਂ ਪੁੱਛਦੀ, ਕੀ ਨਹੀਂ ਪੁੱਛਦੀ, ਦਵਾਈ ਦਾਰੂ ਨਹੀਂ ਪੁੱਛਦੀ, ਤਾਂ ਨਹੀਂ ਚੰਗੀ ਲੱਗਦੀ ਮੈਂ।
ਮੈਨੂੰ ਮੈਨੂੰ ਨੀ ਰੁਪਿੰਦਰ ਇਹ ਗੱਲ ਦਾ ਪਤਾ, ਮੈਂ ਕਦੀ ਆਣ ਕੇ ਦਖਲਅੰਦਾਜ਼ੀ ਨਹੀਂ ਕੀਤੀ, ਪਰ ਜੋ ਮੈਨੂੰ ਦੱਸਦੀ ਸੀ ਨਾ, ਉਹ ਰੋਂਦੀ ਰਹਿੰਦੀ ਹੁੰਦੀ ਸੀ।
ਉਹ ਦੀਦੀ ਉਹੀ ਗੱਲ ਵੀ ਖਾਣਾ ਹੀ ਨਹੀਂ ਆਉਂਦਾ ਹੈਗਾ। ਜਦੋਂ ਬੈਠਿਆਂ ਸਾਰਾ ਕੁਝ ਮਿਲਦਾ ਸੀ, ਰੋਟੀ ਪਾਣੀ ਮੰਜੇ ਤੇ ਮਿਲਦਾ ਸੀ, ਦਵਾਈ ਟਾਈਮ ਨਾਲ ਆਪ ਮਗਰ ਮਗਰ ਤੁਰੇ ਫਿਰਨਾ, ਮੰਮੀ ਦਵਾਈ ਖਾ ਲਓ, ਆਹ ਕਰ ਲਓ, ਤਾਂ ਨਹੀਂ ਚੰਗੀ ਮੈਂ। ਜੇ ਉਹ ਹੋਰ ਕੋਈ ਹੁੰਦੀ ਨਾ ਕੋਈ ਦਵਾਈ ਪੁੱਛਦੀ, ਮੰਜੇ ਤੇ ਪਈ ਰਹਿਣ ਦਿੰਦੀ, ਉਹ ਚੰਗੀ ਸੀ।
ਚੱਲ ਮੈਨੂੰ ਨਹੀਂ ਹੈਗਾ। ਵੇਖ ਰੁਪਿੰਦਰ, ਤੁਹਾਡੇ ਘਰ ਦਾ ਮੈਨੂੰ ਨਹੀਂ ਪਤਾ ਵੀ ਕੀ ਗੱਲ ਸੀ।
ਦੀਦੀ ਤੁਹਾਨੂੰ ਸਾਰਾ ਕੁਝ ਪਤਾ ਵਾ, ਨਿੱਕੀ ਨਿੱਕੀ ਗੱਲ ਤੇ ਮੰਮੀ ਤੁਹਾਡੇ ਕੰਨੀ ਪਾਉਂਦੀ, ਤੁਹਾਨੂੰ ਕੀ ਨਹੀਂ ਪਤਾ।
ਮੈਂ ਤਾਂ ਲਵਲੀ ਨੂੰ ਕਿਹਾ ਸੀ ਮੈਂ ਚੱਲ ਜਾਂਦੀ ਆ, ਬੁਰਿਆਂ ਪਾਪਾ ਨੂੰ ਉਹਨੇ ਮੈਨੂੰ ਰੱਖ ਲਿਆ। ਮੈਂ ਆਪਣੇ ਘਰ ਚੱਲ ਜਾਂਦੀ ਤਾਂ ਕੋਈ ਵੀ ਗੱਲ ਨਾ ਹੁੰਦੀ।
ਦੀਦੀ ਮੇਰੇ ਵੱਲੋਂ ਲੈ ਜਾਓ ਚਾਬੀਆਂ, ਜੋ ਕੁਝ ਹੈਗਾ ਲੈ ਜਾਓ ਕੱਢ ਕੇ, ਮੈਂ ਕੁਝ ਨਹੀਂ ਰੱਖਦੀ।
ਮੈਂ ਤੁਹਾਡੀਆਂ ਚਾਬੀਆਂ ਕੀ ਕਰਨੀਆਂ ਵਾ?
ਭੈਣ ਵੇਖ ਲਾ, ਅਜੇ ਵੀ ਬੋਲਣੋਂ ਨਹੀਂ ਹਟਣ ਡਈ ਤੇਰੇ ਗਾੜੀ।
ਕੀ ਨਹੀਂ ਬੋਲਣੋਂ ਹਟਣ ਦੀ ਦੀਦੀ ਵੀ ਉਹ ਗੱਲਾਂ ਕਰੀ ਜਾਂਦੇ ਆ ਬਾਰ-ਬਾਰ।
ਯਾਰ ਉਹਨੇ ਕਰਨੀਆਂ ਨਹੀਂ ਆ, ਤੂੰ ਚਾਬੀਆਂ ਕੱਲ ਹੀ ਲਿਆਂਦੀਆਂ ਉਹਦੇ ਕੋਲ।
ਆ ਲੈ ਜਾਓ ਚਾਬੀਆਂ, ਲੈ ਫੜੋ, ਮੈਂ ਨਹੀਂ ਰੱਖਦੀ ਚਾਬੀਆਂ, ਹਲੋ।
ਐਵੇਂ ਉਹ ਗੱਲ।
ਹੁਣ ਫੜਦੇ ਵੀ ਨਹੀਂ ਆ। ਨਹੀਂ ਵੀ ਲੈ ਜਾਓ, ਉਹਦੇ ਵਿੱਚੋਂ ਦੱਸ ਜੋ ਕੱਢਣਾ ਵਾ ਕੱਢ ਕੇ ਤੇ ਲੈ ਜਾਓ, ਰਹਿ ਗਏ ਉਹਦੇ ਵਿੱਚ ਕੀ ਗਿਆ ਵਾ? ਸੋਨਾ ਤਾਂ ਸਾਰਾ ਅੱਗੇ ਦੇ ਦਿੱਤਾ ਵਾ। ਹੁਣ ਰੋ ਕੇ ਤੇ ਸੱਚੇ ਹੋਣ ਲੱਗੇ ਵੀ ਮੈਂ ਬੜੀ ਚੰਗੀ ਆ। ਪਹਿਲਾਂ ਇੱਕ ਦੂਜੀ ਨਾਲ ਗੱਲਾਂ ਇਹਨਾਂ ਨੇ ਕਰਦੀਆਂ ਰਹਿਣਾ, ਮਾਤਾ ਨੇ ਇਹਦੇ ਨਾਲ ਗੱਲਾਂ ਕਰਦੀਆਂ ਰਹਿਣਾ, ਇਹਨੇ ਉਹਦੇ ਨਾਲ ਕਰਦੀਆਂ ਰਹਿਣਾ। ਇਹ ਮੈਨੂੰ ਤੇ ਤੁਹਾਡੇ ਘਰ ਦਾ ਕੁਛ ਪਤਾ ਹੀ ਨਹੀਂ ਇਹ। ਇਹ ਤੋਂ ਵੱਧ ਹੋਰ ਕੀ ਪਤਾ ਹੋਣਾ ਵਾ? ਨਿੱਕੀਆਂ ਨਿੱਕੀਆਂ ਗੱਲਾਂ ਤੋਂ ਤੁਸੀਂ ਇੱਕ ਦੂਜੇ ਦੇ ਕੰਨੀ ਪਾਉਂਦੀਆਂ ਰਹਿੰਦੀਆਂ ਹੁੰਦੀਆਂ ਸੀ, ਤਾਂ ਹੀ ਇੱਥੇ ਤੱਕ ਖਲਾਰੇ ਵਧੇ ਆ ਹੁਣ। ਇਹ ਚੰਗੀ ਨਹੀਂ ਸੀ, ਉਹ ਇਹ ਇਦਾਂ ਕਹਿੰਦੀ ਸੀ, ਉਹ ਇਦਾਂ ਕਹਿੰਦੀ, ਹੁਣ ਨਿਕਲਦੀਆਂ ਕਿੰਨਾ ਗੱਲਾਂ? ਅੱਗੇ ਤਾਂ ਕਹਿੰਦੀਆਂ ਸੀ ਅਸੀਂ ਗੱਲਾਂ ਨਹੀਂ ਕਰਦੀਆਂ, ਹੁਣ ਕਿੱਦਾਂ ਕਹਿੰਦੀਆਂ ਵੀ ਉਹ ਇਦਾਂ ਕਹਿੰਦੀ ਤੇ ਉਦਾਂ ਕਹਿੰਦੀ, ਉਹ ਕੀਤੀਆਂ ਤਾਂ ਹੁਣ ਹੁੰਦੀਆਂ। ਹੱਦ ਹੀ ਕਰੀ ਜਾਂਦੀਆਂ ਕਿਤੇ ਮੈਂ ਨਹੀਂ।
ਉਹ ਲੈ ਬੰਦਿਆ, ਮੈਂ ਤੇ ਤੇਰੇ ਵਾਲੇ ਚੱਲਿਆ ਸੀ ਭਾਜੀ।
ਕੰਮ ਹੀ ਕੋਈ?
ਉਹ ਯਾਰ ਇੱਕ ਮਿੰਟ ਗੱਲ ਸੁਣਿਓ ਜੀ, ਕੀ ਹਾਲ ਜੇ?
ਬਸ ਠੀਕ ਆ।
ਆਜੋ ਆਜੋ। ਉਹ ਯਾਰ ਕੰਮ ਹੀ ਤੇਰੇ ਨਾਲ ਕਿ ਨਿਕਾ ਜਿਹਾ।
ਹਾਂਜੀ ਦੱਸੋ।
ਓਏ ਉਹ ਨਾ ਆਪਣੇ ਉਹ ਮਕਾਨ ਵਾਲੇ ਮੁੰਡੇ ਦਾ ਆਇਆ ਫੋਨ।
ਅੱਛਾ।
ਆਹ ਤੇ ਉਹ ਉਹ ਕਹਿਣ ਡੇ ਵੀ ਪੈਸਿਆਂ ਦਾ ਕਰ ਦੇਣ, ਤੇ ਮੈਂ ਤੇ ਕਿਹਾ ਮੈਂ ਯਾਰ ਉਹਨਾਂ ਦੇ ਘਰ ਬਿਪਤਾ ਜੀ ਬਣੀ ਆ ਤੇ ਯਾਰ ਦੋ ਚਾਰ ਦਿਨ ਕੱਢ ਜਾ।
ਕੀ ਕਹਿੰਦਾ? ਅੱਛਾ। ਹਾਂ
ਤੇ ਉਹ ਕਹਿਣ ਡਿਆ, ਕਹਿੰਦਾ ਯਾਰ ਮੈਂ ਵੀ ਗਾੜੀ ਦੇਣੇ ਆ ਤੇ ਮੈਨੂੰ ਪਤਾ ਵੀ ਹੈਗਾ ਜੋ ਹੋਇਆ ਬਣਿਆ ਉੱਥੇ, ਤੇ ਚਲੋ ਹਰ ਬੰਦਾ ਹੁੰਦਾ ਹੀ ਆ, ਹੈਂ ਜਿੱਦਾਂ ਮਰਜ਼ੀ ਵੀ ਆ, ਮਜਬੂਰੀ ਕਰਕੇ ਨਹੀਂ ਕੀਤਾ।
ਹਾਂ ਹਾਂ। ਉਹ ਚੱਲ ਉਹਨੇ ਵਿਚਾਰੇ ਨੇ ਮਜਬੂਰੀ ਕਰਕੇ ਵੇ।
ਤੇ ਹਾਰ ਕੇ ਫਿਰ ਮੈਨੂੰ ਕਹਿੰਦਾ ਵੀ ਤੂੰ ਇਸ ਤਰ੍ਹਾਂ ਕਰ ਵੀ ਤੁਸੀਂ ਭਾਈ ਉਹਨਾਂ ਨੂੰ ਕਿਹੋ ਵੀ ਆਹ ਗੱਲਬਾਤ ਆ, ਵੀ ਚਲੋ ਜਿਸ ਤਰ੍ਹਾਂ ਮਰਜ਼ੀ ਥੋੜਾ ਬਹੁਤਾ ਨਾ ਤੇ ਕਰ ਦੇਣਾ ਪੈਸਿਆਂ ਦਾ।
ਅੱਛਾ।
ਤੇ ਮੇਰੀ ਗੱਲ ਸੁਣ, ਗੱਲ ਇੱਕ ਹੋਰ ਵਾ, ਜੇ ਤੇ ਪੈਸਿਆਂ ਦਾ ਹੋ ਜਾਂਦਾ ਇੰਤਜ਼ਾਮ ਠੀਕ ਆ, ਨਹੀਂ ਤੇ ਥੋੜੇ ਬਹੁਤੇ ਨੂੰ ਮੈਂ ਕੋਲੋਂ ਦੇ ਦਾਂ। ਕੋਈ ਦਿਨ ਬਹੁਤੇ ਨੇ ਤੇਰੇ, ਪੰਦਰਾਂ ਦਿਨ ਲੰਘ ਜਾਣੇ।
ਮੇਰੀ ਗੱਲ ਸੁਣ ਮਨਜਿੰਦਰ, ਗੱਲ ਵਾ ਏਦਾਂ ਵੀ ਰਮਨ ਗਈ ਆ, ਤੈਨੂੰ ਪਤਾ ਵੀ ਉਹਦੀ ਮੰਮੀ ਏਦਾਂ ਹੋਈ ਆ ਵੀ ਉੱਥੇ ਗਈ ਆ, ਆਉਂਦੀ ਆ ਨਾ ਤੇ ਉਹਦੇ ਨਾਲ ਮੈਂ ਕਰਕੇ ਸਲਾਹ ਤੇ ਫਿਰ ਤੁਹਾਨੂੰ ਮੈਂ ਦੱਸ ਦਿੰਦਾ, ਜੇ ਤੇ ਸਾਡੇ ਕੋਲ ਬਣ ਗਏ ਤੇ ਠੀਕ ਆ, ਨਾ ਬਣੇ ਤੇ ਫਿਰ ਮੈਂ ਤੈਨੂੰ ਦੱਸੂਗਾ ਤੇ ਤੂੰ ਫਿਰ ਦੇ ਦੀ ਕੋਲੋਂ ਤੇ ਤੁਹਾਨੂੰ ਆਸਤੇ ਆਸਤੇ।
ਹੈਂ ਆਹੋ। ਹਾਂ। ਆਹੋ। ਦੱਸਾਂ ਗੱਲ ਕੀ ਹੈ ਯਾਰ, ਆਪਣੀ ਤੇ ਭਾਈ ਬੰਦੀ ਆ, ਉੱਥੇ ਮੇਰੀ ਵੀ ਯਾਰੀ ਦੋਸਤੀ ਆ, ਠੀਕ ਨੀ?
ਹੂੰ ਹੂੰ ਓਏ ਆਹੋ, ਉਹਨੇ ਆਖਣਾ ਵੀ ਤੂੰ ਵਿੱਚ।
ਤੇ ਉਹਨੇ ਕਹਿਣਾ ਲੈ ਜੇ ਤੇਰੇ ਮੈਂ ਕਹਿਣ ਤੇ ਥਾਂ ਉਹਨਾਂ ਨੂੰ ਮਤਲਬ ਮਕਾਨ ਦੇ ਦਿੱਤਾ ਵਾ ਤੇ ਯਾਰ ਮੈਨੂੰ ਹੁਣ ਪੈਸੇ ਤੋਂ ਨਾ ਖਰਾਬ ਕਰੋ।
ਹੂੰ
ਤੇ ਦੂਜਾ ਤੀਜਾ ਹੋਰ ਕੋਈ ਬੰਦਾ ਹੁੰਦਾ ਤੇ ਆਵਲੇ ਨੂੰ ਪੰਚਾਇਤ ਲੈ ਕੇ ਆ ਜਾਣਾ, ਠੀਕ ਨੀ?
ਆ ਜਾਣਾ ਆ ਜਾਣਾ, ਇਹ ਤਾਂ ਗੱਲ ਇੱਦਾਂ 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 ਇਹ ਤਾਂ ਹੈ ਹੀ ਆ।
ਦੁਨੀਆ 'ਚ ਹੌਸਲਾ ਹੈ ਨੀਗਾ, ਠੀਕ ਨੀ? ਤੇ ਪਰ ਇਹ ਆ ਵੀ ਚੱਲ ਦਿਹਾੜੀ ਡੰਗ ਮੈਂ ਤੇਰਾ ਹੋਰ ਕਢਾ ਦਿੰਦਾ, ਤੇ ਪਰ ਇਸ ਤਰ੍ਹਾਂ ਵੀ ਤੈਨੂੰ ਕੰਮ ਕਰਨਾ ਪੈਣਾ ਈ ਹੁਣ ਪੈਸਿਆਂ ਦਾ।
ਕੋਈ ਗੱਲ ਨਹੀਂ, ਮੈਂ ਨਾ ਲਵਲੀ ਨੂੰ ਕੀਤਾ ਸੀ ਫੋਨ ਵੀ ਭੈਣ ਆਪਣੀ ਨੂੰ ਛੱਡ ਜਾ, ਤੇ ਮੈਨੂੰ ਕਹਿੰਦਾ ਸੀ ਕੋਈ ਨਹੀਂ ਭਾਜੀ, ਅੱਜ ਦਾ ਦਿਨ ਕੱਢੋ, ਮੈਂ ਕੱਲ੍ਹ ਨੂੰ ਛੱਡ ਜੂੰਗਾ।
ਹੈਂ? ਅੱਛਾ। ਹੂੰ ਹੂੰ।
ਤੇ ਇਸ ਗੱਲ ਨੂੰ ਵੀ ਦੋ ਤਿੰਨ ਦਿਨ ਹੋ ਗਏ ਆ।
ਓਏ ਆਹੋ ਇਹ ਤੇ ਹੈ। ਉਹ ਇਹ ਤੇ ਫੇਰ ਵੀ ਸੱਤ ਬਗਾਨਾ ਵਾ, ਇੱਥੇ ਤਾਂ ਆਪਣੇ ਰਿਸ਼ਤੇਦਾਰ ਨਹੀਂ ਖਲੋਂਦੇ, ਤੈਨੂੰ ਪਤਾ ਤਾਂ ਹੈਗਾ ਵਾ।
ਓਏ ਆਹੋ, ਇਹ ਤਾਂ ਗੱਲ ਤੇਰੀ ਤੰਗੀ ਦੇ
ਉਹ ਵੀ ਤੰਗੀ ਤੇ ਤੰਗੀ ਦੇਈ ਜਾਂਦੇ ਵੀ ਸਾਡੀ ਤੇ ਫੀਸ ਹੀ ਲੈਣ ਦੀ ਤਾਂ ਤਾਂ ਨਹੀਂ ਯਾਦ ਦਊਗੇ ਤੇ।
ਦਊਗੇ ਤੇ।
ਤੇ ਚੱਲ ਕੋਈ ਨਹੀਂ, ਤੇਰੇ ਕਹਿਣ ਤੇ ਨਾ ਮੈਂ ਥੋੜਾ ਬਹੁਤਾ ਟਾਈਮ ਲੰਘਾ ਦੇਣਾ ਹੋਰ।
ਹਾਂ ਚੱਲ ਕੋਈ ਨਹੀਂ, ਮੈਂ ਨਾ ਉਹਨੂੰ ਕਹਿੰਦਾ ਲਵਲੀ ਨੂੰ ਵੀ ਇਹਨੂੰ ਛੱਡ ਜਾ।
ਹੈਂ? ਤੇ ਆਰਾ ਚਾਹ ਨਹੀਂ ਪੀਣੀ?
ਨਹੀਂ ਬਸ ਯਾਰ, ਬਾਕੀ ਆਉਂਦੀ ਰਮਨ ਅਸੀਂ ਕਰ ਲੈਨੇ ਆ।
ਹੈਂ?
ਹੈਂ
ਚੱਲ ਕਰਕੇ ਫਿਰ ਦ- ਕਰਕੇ ਨਾ ਜਿਸ ਤਰ੍ਹਾਂ ਵੀ ਹੁੰਦੀ ਤੇ ਯਾਰ ਨਿਬੇੜੋ ਬਰੇ ਕੰਮ। ਹੈਂ?
ਚਲੋ ਠੀਕ ਹੈ, ਠੀਕ ਹੈ, ਮੈਂ ਕਰਕੇ ਸਲਾਹ ਦੱਸਦਾ।
ਨਾਲੇ ਨਾ ਪੱਕਾ ਨਾਂ ਨੂੰ ਤੁਹਾਡੇ ਥਾਂ ਨਾ ਹੋ ਜਾਊਗਾ, ਗੱਲ ਮੁੱਕੀ ਝਗੜਾ ਪਰ ਪਿਆ, ਠੀਕ ਨੀ?
ਆਹੋ, ਇਹ ਤਾਂ ਹੈ ਹੀ ਆ।
ਉਹ ਇਹ ਆ ਮੈਂ ਕਹਿੰਦਾ ਵੀ ਮੁੜ ਕੇ ਘੜੀ ਦਾ ਖੁੰਝਾ ਬੰਦਾ ਸੌ ਕੋ ਜਾਈਦਾ, ਤੇ ਮਕਾਨ ਬਣਾਉਣੇ ਕਿਹੜੇ ਸੌਖੇ ਪਏ ਆ, ਲੱਖਾਂ ਰੁਪਈਏ ਲੱਗਦੇ ਆ।
ਜਾਈਦਾ, ਬਿਲਕੁਲ ਬਿਲਕੁਲ। ਨਹੀਂ ਨਹੀਂ, ਔਖਾ ਵਾ। ਲੱਗਦੇ ਲੱਗਦੇ ਲੱਗਦੇ।
ਆ ਤੇ ਤੁਹਾਡਾ ਐਵੇਂ ਉਹ ਗੱਲ ਛਿੱਤਰ ਨਾਲ ਸਿਆਹ ਵੱਜ ਗਿਆ ਵਾ, ਉਹ ਗੱਲ ਇਹਨੂੰ ਵੀ ਲੋੜ ਹੀ ਤਾਂ ਮੰਨ ਕੇ ਮੰਨ ਗਿਆ ਇੰਨੇ ਚ, ਠੀਕ ਨੀ?
ਆਹੋ, ਇਹ ਤਾਂ ਹੈ ਹੀ ਆ। ਹਾਂ ਹਾਂ ਹਾਂ। ਚੱਲ ਕੋਈ ਗੱਲ ਨਹੀਂ, ਮੈਂ ਰਮਨ ਨੂੰ ਕਰਕੇ ਫੋਨ ਨਾ ਹਾਂ ਦੱਸਦਾ ਮੈਂ ਗੱਲ ਸਲਾਹ ਕਰਕੇ।
ਆਹੋ ਤੇ ਮੈਨੂੰ ਦੱਸ ਦੀ ਫਿਰ। ਹੈਂ? ਆਹ।
ਰੁਪਿੰਦਰ ਵਾਲੀ ਤੋਂ ਹੀ ਹੱਦ ਹੋ ਗਈ ਆ। ਮੈਂ ਵਿੱਚੋਂ ਕੀ ਕੱਢ ਲੈਣਾ ਸੀ, ਕਿੱਦਾਂ ਚਾਬੀ ਖੋ ਕੇ ਖੜੀ ਆ। ਅੱਜ ਮੇਰੀ ਮਾਂ ਜਿੰਦੀ ਹੁੰਦੀ ਤੇ ਮੇਰੇ ਨਾਲ ਇਹੋ ਕੰਮ ਹੀ ਹੁੰਦਾ। ਕਿੱਦਾਂ ਦੇ ਕੰਮ ਕਰਨ ਡਈ ਆ ਇਹ, ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਕੱਲ ਨੂੰ ਮੈਨੂੰ ਮਿਲੂਗੀ? ਲਵਲੀ ਨੂੰ ਕਹਿਣ ਡਈ ਸੀ ਸਾਰਾ ਇਹਦਾ ਹੀ ਕੰਮ ਆ, ਇਹੋ ਹੀ ਕਰਾਉਣ ਡਈ ਜੋ ਕਰਾਉਣ ਡਈ ਆ। ਪਰ ਮੇਰੇ ਮਨ ਵਿੱਚ ਇਦਾਂ ਦੀ ਕੋਈ ਗੱਲ ਵੀ ਨਹੀਂ ਸੀ। ਮੈਨੂੰ ਤੇ ਇਹ ਸੀ ਵੀ ਕੱਲ ਨੂੰ ਇਹ ਨਾ ਕਹਿਣ ਵੀ ਖੁਰੇ ਭੈਣ ਅੰਦਰੋਂ ਕੀ ਕੱਢ ਕੇ ਲੈ ਗਈ ਆ, ਮੈਂ ਅੰਦਰੋਂ ਕੀ ਕੱਢਣਾ ਵਾ। ਚੱਲ ਜਦੋਂ ਮੇਰੇ ਕੋਲ ਨਹੀਂ ਹੈਗਾ ਨਹੀਂ ਸੀ, ਹੁਣ ਮਹਾਰਾਜ ਨੇ ਸਭ ਕੁਝ ਦੇਤਾ, ਘਰ ਬਾਰ ਵੀ ਬਣ ਗਿਆ ਵਾ, ਸਭ ਕੁਝ ਕੋਲ ਵਾ। ਪਰ ਨਾ ਰੁਪਿੰਦਰ ਦੀਆਂ ਆਦਤਾਂ ਨਹੀਂ ਬਦਲ ਸਕਦੀਆਂ। ਜੇ ਲਵਲੀ ਮਾਰਨ ਲੱਗਾ ਸੀ ਤੇ ਆਪਣੇ ਕਰਤੱਬੀ ਦੁਖਾਣ ਲੱਗੀ ਹਾਂ, ਗਾੜੀ ਉਹਦੇ ਬੋਲੀ ਹਾਂ ਤੇ ਤਾਂ ਹੀ ਨਾ, ਨਾ ਬੋਲਦੀ ਤੇ ਨਾ ਤੇਰੇ ਚਪੇੜ ਮਾਰਦਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਕੀ ਕਹਿੰਦੀ ਆ। ਮੈਂ ਲਵਲੀ ਨੂੰ ਕਹਿੰਦੀ ਮੈਨੂੰ ਛੱਡ ਹੀ ਆ, ਮੈਂ ਨਹੀਂ ਰਹਿਣਾ ਇੱਥੇ। ਮੈਂ ਕੀ ਕਰਨਾ, ਮੈਂ ਤਾਂ ਸਗੋਂ ਸੋਚਣ ਡਈ ਜਿਹੜੀ ਪੈਲੀ ਮੇਰੇ ਨਾਮ ਆ ਉਹ ਵੀ ਲਵਲੀ ਨੂੰ ਕਵਾਂ ਵੀ ਆਪਣੇ ਨਾਲ ਕਰਾ ਲਾ, ਮੈਂ ਕੀ ਕਰਨੀ ਆ। ਮਹਾਰਾਜ ਨੇ ਸਭ ਕੁਝ ਦਿੱਤਾ ਵਾ ਮੈਨੂੰ, ਪਰ ਰੁਪਿੰਦਰ ਜਿੱਦਾਂ ਕਰਨ ਡਈ ਆ ਨਾ, ਏਦਾਂ ਮਨ ਬੜਾ ਦੁਖੀ ਹੁੰਦਾ ਵਾ। ਗਾੜੀ ਕਿੰਨਾ ਕੁ ਮਿਲੂਗੀ ਮੈਨੂੰ, ਸੌ ਦਿਨ ਵਾਰ ਆਉਂਦੇ ਆ। ਮਾਂ ਦੇ ਹੁੰਦਿਆਂ ਵੀ ਏਦਾਂ ਕਰਦੀ ਤੇ ਮਗਰੋਂ ਦੇ ਇਹਦੀਆਂ ਜ਼ਿਆਦੀਆਂ ਰਹਿਵਾਗਾਂ ਹੋ ਗਈਆਂ ਹੁਣ। ਹੁਣ ਤੇ ਕੋਈ ਸਮਝਦੀ ਨੀ ਗੀ ਨਾ ਲਵਲੀ ਨੂੰ ਨਾ ਮੈਨੂੰ।